ਹੈਲੋ, ਹਾਂਜੀ, Karamveer boutique 'ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਮੈਂ ਤੁਹਾਨੂੰ ਦੱਸਦੀ ਹਾਂ ਵੀ ਆਪਾਂ ਨਾ ਛੋਟੇ ਬੱਚੇ ਦਾ, 12 sal de bacche ਦਾ ਲਹਿੰਗਾ ਬਣਾਉਣਾ ਹੈਗਾ, ਲਹਿੰਗਾ ਸੂਟ, ਅਤੇ ਉਹਦੇ ਨਾਲ ਕਮੀਜ਼ ਦੇ ਨਾਲ ਆਪਾਂ ਲਹਿੰਗਾ ਬਣਾਉਣਾ ਹੈਗਾ। ਆਹ ਵਾਲੀਆਂ ਲੈਸਾਂ ਲਾ ਕੇ, ਆਹ ਵਾਲੀਆਂ ਲੈਸਾਂ ਲਾਉਣੀਆਂ ਜੀ। ਆਹ ਆਪਣਾ ਹੈਗਾ ਫੈਬਰਿਕ, 3 ਮੀਟਰ ਕੱਪੜੇ ਤੋਂ ਆਪਾਂ ਬਣਾਉਣਾ ਹੈਗਾ ਲਹਿੰਗਾ। ਆਹ ਵਾਲੀ ਇਹਦੇ 'ਤੇ ਲਾਈਨਿੰਗ ਲੱਗਣੀ ਆ ਅਤੇ ਆਹ ਵਾਲੇ ਵਿੱਚ ਲੈਸ ਲਾਉਣੀ ਆ, ਨਾਲੇ ਆਹ ਵਾਲੀ ਲਾਉਣੀ ਆ ਅਤੇ ਨਾਲੇ ਆਹ ਵਾਲੀ ਲਾਉਣੀ ਆ। ਠੀਕ ਆ ਜੀ, ਵੀਡੀਓ ਦੇ ਨਾਲ ਬਣੇ ਰਹੋ ਜੀ ਅਤੇ ਮੈਂ ਤੁਹਾਨੂੰ ਦੱਸੂੰਗੀ ਵੀ ਆਪਾਂ ਕਿਸ ਤਰ੍ਹਾਂ ਬਣਾਉਣੇ ਆ। ਹਾਂਜੀ, ਇਸ ਤਰ੍ਹਾਂ ਨਾਲ ਪਹਿਲਾਂ ਆਪਾਂ ਲਾਈਨਿੰਗ ਜੋੜਨ ਤੋਂ ਪਹਿਲਾਂ ਨਾ ਆਪਾਂ ਆਹ ਵਾਲੀ ਲੈਸ ਆ ਜਿਹੜੀ, ਆਹ ਵਾਲੀ ਗੋਟਾ ਪੱਤੀ, ਇਹ ਲਾਵਾਂਗੇ। ਇਹਦੇ ਵਾਸਤੇ ਆਪਾਂ ਨਿਸ਼ਾਨੀਆਂ ਲਾ ਲੈਣੀਆਂ ਪਹਿਲਾਂ ਵੀ ਕਿੱਥੇ ਕਿੱਥੇ ਇਹ ਲਾਉਣਾ ਹੈਗਾ। ਇੱਕੋ ਜਿਹਾ ਡਿਫਰੈਂਸ ਛੱਡ ਕੇ ਨਿਸ਼ਾਨੀਆਂ ਲਾ ਲਈਆਂ ਅਤੇ ਹੁਣ ਆਪਾਂ ਇਹ ਇੱਕ ਸਿਲਾਈ ਨਾਲ ਹੀ ਲੱਗ ਜਾਂਦੀ ਹੈ ਇਹ ਆਪਣੀ ਗੋਟਾ ਪੱਤੀ। ਸਹੀ ਤਰੀਕੇ ਨਾਲ ਰੱਖ ਕੇ ਜੀ ਪਹਿਲਾਂ ਇਹ ਜੋੜਾਂਗੇ ਆਪਾਂ। ਹਾਂਜੀ, ਹੁਣ ਆਪਾਂ ਇਹਦੇ 'ਤੇ ਲਾਈਨਿੰਗ ਅਟੈਚ ਕਰਾਂਗੇ। ਆਪਾਂ ਗੋਟਾ ਪੱਤੀ ਇਹਦੇ 'ਤੇ ਅਟੈਚ ਕਰ ਲਈ ਆ ਸਾਰੇ 'ਤੇ, ਅਤੇ ਹੁਣ ਆਪਾਂ ਇਹਦੇ 'ਤੇ ਲਾਈਨਿੰਗ ਅਟੈਚ ਕਰਾਂਗੇ। ਇਸ ਤਰ੍ਹਾਂ ਆਪਣੀ ਲਾਈਨਿੰਗ ਨੂੰ ਇਸ ਤਰ੍ਹਾਂ ਧਰ ਕੇ ਸਾਰੇ ਕੱਪੜੇ 'ਤੇ ਹੀ ਲਾਉਣੀ ਆ ਲਾਈਨਿੰਗ ਆਪਾਂ, ਸਾਰੇ ਲਹਿੰਗੇ 'ਤੇ ਹੀ। ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਐਂਡ ਸ਼ੇਅਰ ਕਰ ਲਓ ਜੀ ਚੈਨਲ ਨੂੰ। ਜੇ ਕਿਸੇ ਗੱਲ ਦੀ ਤੁਹਾਨੂੰ ਨਾ ਸਮਝ ਲੱਗੀ ਤਾਂ ਤੁਸੀਂ ਮੈਥੋਂ ਪੁੱਛ ਲਿਓ ਜੀ। ਆਪਾਂ ਸਾਰਾ ਜਿਹੜਾ ਲਹਿੰਗਾ ਬਣਾਵਾਂਗੇ ਉਹਦੀ ਸਾਰੀ ਵੀਡੀਓ ਆਪਾਂ ਦੇਵਾਂਗੇ ਤੁਹਾਨੂੰ। ਇਸ ਤਰ੍ਹਾਂ ਆਪਾਂ ਜਿਹੜੀ ਇਹਦੀ ਲਾਈਨਿੰਗ ਹੈਗੀ ਉਹਨੂੰ ਨਾਲ ਨਾਲ ਰੱਖ ਕੇ 3 ਮੀਟਰ ਕੱਪੜੇ ਦਾ ਆਪਾਂ ਇਹ ਘੱਗਰਾ ਬਣਾ ਰਹੇ ਹਾਂਗੇ, ਲਹਿੰਗਾ ਛੋਟੇ ਬੱਚੇ ਦਾ। ਇਹਦੇ ਨਾਲ ਆਪਾਂ ਇਸ ਤਰ੍ਹਾਂ ਲਾਈਨਿੰਗ ਅਟੈਚ ਕਰ ਲੈਣੀ ਆ ਸਾਰੇ। ਲਾਈਨਿੰਗ ਜੋੜਨ ਤੋਂ ਬਾਅਦ ਆਪਾਂ ਇਹਦੀਆਂ ਦੋਨੇ ਕੰਨੀਆਂ ਫੜ ਕੇ ਜੀ ਇਸ ਤਰ੍ਹਾਂ ਜੋੜ ਦੇਣੀਆਂ, ਇਹਨਾਂ 'ਤੇ ਜੋੜ ਪਾ ਦੇਣਾ ਜਿਹੜੀਆਂ ਦੋਨੇ ਪਾਸਿਆਂ ਤੋਂ ਕੰਨੀਆਂ। ਹਾਂਜੀ, ਆਪਾਂ ਬੈਲਟ ਬਣਾਉਣ ਤੋਂ ਬਾਅਦ ਹੁਣ ਆਪਾਂ ਇਹਦੇ 'ਤੇ ਵਲ ਪਾਉਣੇ ਸ਼ੁਰੂ ਕਰਾਂਗੇ। ਵਲ ਸਾਰੇ ਆਪਣੇ ਇੱਕ ਪਾਸੇ ਨੂੰ ਜਾਣੇ ਚਾਹੀਦੇ ਹੈਗੇ, ਆਏ ਨਹੀਂ ਵੀ ਉੱਧਰਲੇ ਵਲ ਉੱਧਰ ਨੂੰ ਪਾਤੇ ਅਤੇ ਇੱਧਰਲੇ ਇੱਧਰ ਨੂੰ ਪਾਤੇ। ਵਲ ਦਾ ਮੂੰਹ ਸਾਰਿਆਂ ਦਾ ਇੱਕ ਪਾਸੇ ਹੋਣਾ ਚਾਹੀਦਾ ਅਤੇ ਇੱਕੋ ਜਿਹੇ ਆਪਣੇ ਵਲ ਹੋਣੇ ਚਾਹੀਦੇ ਹੈਗੇ। ਇਹ ਆਪਾਂ ਪੇਟੀ ਤਿਆਰ ਕਰ ਲਈ ਹੈ ਬੈਲਟ ਇਹਦੀ। ਹੁਣ ਆਪਾਂ ਇਹਦੇ ਵਿੱਚ ਵਲ ਪਾਉਣੇ ਸਟਾਰਟ ਕਰਦੇ ਹਾਂ।
ਲਹਿੰਗੇ ਤੇ ਵਲ ਪਾ ਲਏ ਆ। ਹੁਣ ਆਪਾਂ ਇਹਦੇ ਨਾਲ ਜਿਹੜੀ ਆਪਣਾ ਬੈਲਟ ਪਾਉਣੀ ਹੈਗੀ ਇਲਾਸਟਿਕ ਪਾਉਣ ਵਾਸਤੇ, ਉਹ ਅਟੈਚ ਕਰਦੇ ਹਾਂ। ਬੈਲਟ ਲਾਉਣ ਤੋਂ ਬਾਅਦ ਆਪਾਂ ਨੀਚੇ ਤੋਂ ਇੱਥੋਂ ਫੋਲਡ ਕਰ ਦਾਂਗੇ। ਇਹਦੇ ਤੇ ਆਪਾਂ ਲੈਸ ਲਾਉਣੀ ਹੈ, ਇਸ ਲਈ ਥੋੜ੍ਹਾ ਥੋੜ੍ਹਾ ਕੱਪੜਾ ਫੋਲਡ ਕਰ ਦਾਂਗੇ। ਤੁਸੀਂ ਹਿਸਾਬ ਦੇ ਹਿਸਾਬ ਨਾਲ ਜਿੰਨੀ ਲੈਂਥ ਰੱਖਣੀ ਆ ਰੱਖ ਕੇ, ਤੇ ਜਿਹੜਾ ਕੱਪੜਾ ਵੱਧ ਹੁੰਦਾ ਉਹ ਆਪਾਂ ਫੋਲਡ ਕਰ ਸਕਦੇ ਹਾਂ ਜੀ। ਇਸ ਤਰ੍ਹਾਂ ਆਪਾਂ ਲੈਸ ਲਾਵਾਂਗੇ ਇਹਦੇ ਘੇਰੇ ਤੇ, ਨੀਚੇ ਵਾਲੀ ਸਾਈਡ ਤੇ। ਆਪਾਂ ਦੋ ਪ੍ਰਕਾਰ ਦੀ ਲੈਸ ਲਾ ਰਹੇ ਹਾਂ ਜੀ। ਆਹ ਆਪਾਂ ਪੈਰ ਚੜ੍ਹਾ ਲਿਆ ਗਾ, ਇਹ ਪੈਰ ਨਾਲ ਲੱਗੂਗੀ, ਤੇ ਇੱਕ ਵਾਲੀ ਆਹ ਵਾਲੀ ਤੇ ਇੱਕ ਆਹ ਵਾਲੀ। ਇਹਨੂੰ ਇਹਦੇ ਨੀਚੇ ਕਰਕੇ ਇੱਕ ਪੈਰ ਨਾਲ ਲਾ ਲਏ ਆ ਇਹਦੇ ਘੇਰੇ ਤੇ ਲੈਸ। ਆ ਜੀ ਦੇਖੋ, ਆਪਣਾ ਬਣ ਗਿਆ ਘੱਗਰਾ, ਛੋਟੇ ਬੱਚੇ ਦਾ ਘੱਗਰਾ ਸੂਟ। ਆਪਾਂ ਕਮੀਜ਼ ਦੀ ਲੈਂਥ ਥੋੜ੍ਹੀ ਜਿਹੀ ਛੋਟੀ ਰੱਖੀ ਹੈ, ਕਿਉਂਕਿ ਘੱਗਰੇ ਨਾਲ ਕਮੀਜ਼ ਦੀ ਜਿਹੜੀ ਲੈਂਥ ਹੁੰਦੀ ਉਹ ਘੱਟ ਹੀ ਰੱਖਦੇ ਹਾਂ। ਆਹ ਦੇਖੋ ਜੀ ਲੈਸ, ਆਹ ਜਿਹੜੀ ਆਪਾਂ ਵਿੱਚ ਲਾਈ ਸੀ ਲੈਸ ਗੋਟਾ ਪੱਤੀ, ਇਹਦੇ ਵਿੱਚ ਆਪਾਂ ਬੈਲਟ ਪਾਈ ਆ, ਗਲੇ ਤੇ ਡਿਜ਼ਾਈਨਿੰਗ ਕੀਤੀ ਹੈ, ਬਾਹਾਂ ਤੇ ਵੀ ਲੈਸ ਲਾਈ ਹੈ ਤੇ ਕੁੜਤੀ ਦੇ ਘੇਰੇ ਤੇ ਵੀ ਲੈਸ ਲਾਈ ਹੈ। ਠੀਕ ਹੈ ਜੀ, ਇਸ ਤਰ੍ਹਾਂ ਤੁਸੀਂ ਵੀ ਛੋਟੇ ਬੱਚੇ ਦਾ ਲਹਿੰਗਾ ਸੂਟ ਘਰੇ ਬਣਾ ਸਕਦੇ ਹੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।